ਮਾਨ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਫੂਕ ਕੱਢਦਾ ਹੈ, ਜਿਹੜੇ ਅਖਬਾਰ 'ਚ ਖਬਰਾਂ ਲਾ ਰਹੇ ਨੇ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣੀ ਹੈ, ਉਹਦੀ ਖਾਤਰ 2000 ਕਰੋੜ ਰੁਪਈਆ ਰੱਖਿਆ ਹੋਇਆ। ਹੁਣ ਸਿੱਖਿਆ ਦੀ ਕ੍ਰਾਂਤੀ ਦਾ ਮਤਲਬ ਸਿੱਖਿਆ ਖੇਤਰ ਦੇ ਅੰਦਰ ਅੰਦਰ ਦੀ ਜਿਹੜੀ ਬਿਮਾਰੀ ਹੈ, ਅੰਦਰ ਜਿਹੜੀਆਂ ਸਿੱਖਿਆ ਦੇ ਵਿੱਚ ਤਰੁੱਟੀਆਂ ਨੇ, ਕਮੀਆਂ ਨੇ, ਉਹਨਾਂ ਨੂੰ ਦੂਰ ਕਰਨ ਨਾਲ ਹੁੰਦੀ ਹੈ ਸਿੱਖਿਆ 'ਚ ਕ੍ਰਾਂਤੀ, ਕਿ ਬਿਲਡਿੰਗਾਂ ਦੇ ਰੰਗ ਰੋਗਨ ਨਾਲ ਤੇ ਨੀਂਹ ਪੱਥਰ ਨਾਲ ਸਿੱਖਿਆ ਦੀ ਕ੍ਰਾਂਤੀ ਹੁੰਦੀ ਹੈ, ਜਾਂ ਗ੍ਰਾਂਟਾਂ ਵੰਡ ਕੇ ਸਿੱਖਿਆ ਦੀ ਕ੍ਰਾਂਤੀ ਹੁੰਦੀ ਹੈ? ਕੀ ਇਹ ਲੋਕ ਪੰਜਾਬ ਦੇ ਇਹ ਗੱਲ ਜਾਣਦੇ ਨਹੀਂ ਕਿ ਲੋਕਾਂ ਦੇ ਵਾਸਤੇ ਜੇ ਕੋਈ ਕੰਮ ਕਰਦਾ ਹੈ, ਉਹ ਕੰਮ ਲੋਕਾਂ ਦੀ ਖਾਤਰ ਹੀ ਕੀਤਾ ਜਾ ਰਿਹਾ ਹੈ ਕਿ ਸਿਰਫ ਦਿਖਾਵਾ ਕੀਤਾ ਜਾ ਰਿਹਾ ਹੈ? ਇਹ ਗੱਲ ਪਰਖਦੇ ਵੀ ਹੈ, ਜਾਣਦੇ ਵੀ ਹੈ, ਹੰਢਾਉਂਦੇ ਵੀ ਹੈ ਤੇ ਸਰਾਹਨਾ ਵੀ ਕਰਦੇ ਆ, ਵਿਰੋਧ ਵੀ ਕਰਦੇ ਆ। ਮਾਨ ਸਾਹਿਬ, ਤੈਨੂੰ ਤਾਂ ਸਿਰਫ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਆਸਾਂ ਤੇਰੇ ਤੋਂ ਵੱਡੀਆਂ ਸੀ ਲੋਕਾਂ ਨੂੰ, ਉਹ ਆਸਾਂ ਤੇਰੀ ਇਕਨੋਮੀ ਹਾਲਤ ਕਮਜ਼ੋਰ ਕਰਕੇ ਜੇ ਤੂੰ ਪੂਰੀਆਂ ਨਹੀਂ ਕਰ ਸਕਿਆ, ਤਾਂ ਕੀ ਉਹ ਗੱਲਾਂ ਨਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ ਜਿਨ੍ਹਾਂ ਤੇ ਕੋਈ ਪੈਸਾ ਨਹੀਂ ਲੱਗਦਾ? ਤੇਰੇ ਕੋਲ ਉਹ ਗੱਲਾਂ ਵੀ ਪੂਰੀਆਂ ਨਹੀਂ ਹੋਈਆਂ। ਤੂੰ ਘੱਟੋ ਘੱਟ ਇਹ ਦੱਸ ਵੀ ਇਹ ਅਕਾਲੀਆਂ ਦੇ ਬਾਦਲ ਹਕੂਮਤ ਦੇ ਬਣਾਏ ਹੋਏ ਆਦਰਸ਼ ਸਕੂਲ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਸਰਕਾਰ ਦੇ ਵਿਚਾਲੇ ਤੇ ਲੋਕਾਂ ਦੇ ਵਿਚਾਲੇ, ਸਕੂਲ ਦੇ ਵਿਚਾਲੇ ਤੇ ਵਿੱਦਿਆ ਦੇ ਵਿਚਾਲੇ ਤੇ ਵਿਦਿਆਰਥੀਆਂ ਦੇ ਵਿਚਾਲੇ ਵਿਚੋਲੇ ਜਿਹੜੇ ਰੱਖੇ ਨੇ, ਪਹਿਲਾਂ ਤਾਂ ਤੈਨੂੰ ਇਹ ਕੱਢਣੇ ਚਾਹੀਦੇ ਸੀ ਹੁਣ ਸਾਰ। ਕੱਢਣ ਦੀ ਬਜਾਏ ਤੂੰ ਇਹ ਦੇਖਦਾ, ਮੈਂ ਤੇਰੀ ਇੱਕ ਵੀਡੀਓ ਦੇਖੀ, ਸੁਣੀ ਹੈ, ਜਿਹਦੇ 'ਚ ਕਹਿ ਰਿਹਾ ਹੈ ਕਿ ਜਿਹੜੇ ਆਦਰਸ਼ ਸਕੂਲਾਂ ਨੇ, ਇਹਨਾਂ ਦੀ ਮੈਨੇਜਮੈਂਟ ਦੇ ਜਿਹੜੇ ਠੇਕੇਦਾਰ ਨੇ, ਉਹ ਇਹਨਾਂ ਦੇ ਹਾਕਮਾਂ ਦੇ, ਪੋਲੀਟੀਕਲ ਲੋਕਾਂ ਦੇ ਚਹੇਤੇ ਰੱਖੇ ਹੋਏ ਆ। ਇਹ ਤੇਰੀ ਵੀਡੀਓ ਹੁਣ ਬੋਲ ਰਹੀ ਹੈ। ਤੇ ਅਸੀਂ ਵੀ ਤਾਂ ਉਹੀ ਗੱਲ ਕਹਿ ਰਹੇ ਹਾਂ, ਆਹ ਕੁੜੀਆਂ ਵੀ ਤਾਂ ਉਹੀ ਗੱਲ ਕਹਿ ਰਹੀਆਂ ਨੇ। ਆਹ ਜਿਹੜੀ ਰਾਧੇ ਕ੍ਰਿਸ਼ਨ ਸੇਵਾ ਸਮਿਤੀ ਸੁਸਾਇਟੀ ਬਣੀ ਹੋਈ ਹੈ, ਜਿਹਦਾ ਪਵਨ ਕੁਮਾਰ ਮੁਖੀ ਹੈ, ਉਹਦਾ ਭਰਾ ਮੈਂਬਰ ਹੈ, ਉਹਦੇ ਘਰ ਵਾਲੀ ਮੈਂਬਰ ਹੈ। ਉਹ ਇਹ ਫਰਾਡੀ ਨੇ, ਇਹ ਧੋਖੇਬਾਜ਼ ਨੇ, ਇਹ ਕਰਪਟ ਨੇ, ਇਹ ਭ੍ਰਿਸ਼ਟਾਚਾਰ ਨੇ, ਇਹਨਾਂ ਦਾ ਗੰਦ ਪਾਇਆ ਹੋਇਆ ਹੈ। ਆ ਜਿਹੜਾ ਇੱਕ ਹੋਰ ਜੱਬਲ ਜਿਹਾ ਗੁਰਮੇਲ ਸਿੰਘ ਰੱਖਿਆ ਹੋਇਆ ਇਹਨਾਂ ਦਾ, ਉਹ ਬਦਮਾਸ਼ ਆ, ਉਹ ਗੁੰਡਾ ਹੈ। ਉਹਦਾ ਢਿੱਡ ਹੀ ਦੱਸਦਾ ਵੀ ਇਹ ਗੁੰਡਾ ਤੇ ਉਹਦੀ ਭਾਸ਼ਾ ਹੀ ਦੱਸਦੀ ਹੈ ਵੀ ਇਹ ਗੁੰਡਾ ਹੈ। ਗਿਆ ਸੀ ਮੈਨੂੰ ਮਿਲਣ ਉਹ, ਮੈਂ ਕਹਿੰਦਾ ਇਹੋ ਜਿਹਾ ਪੰਜਾਬ ਦਾ ਲੀਡਰ ਪਹਿਲੀ ਵਾਰੀ ਦੇਖਿਆ। ਪਤਾ ਨਹੀਂ ਉਹਨੂੰ ਕਿਹੋ ਜਿਹੇ ਲੀਡਰ ਮਿਲਦੇ ਰਹੇ ਆ ਪੰਜਾਬ ਦੇ ਹੁਣ ਤੱਕ। ਇਸ ਕਰਕੇ ਇਹ ਸ਼ਰੇਆਮ ਤੇਰੇ ਡੀਸੀ ਨੇ ਆ ਕਹਿ ਕੇ ਗਿਆ ਸਾਥੀ ਪਹਿਲਾਂ, ਡੀਸੀ ਸਾਹਿਬ ਨੇ ਦੱਸਤਾ ਵੀ ਭਾਈ ਜਿਹੜਾ ਚਾਓਕੇ ਸਕੂਲ ਹੈ, ਉਹਦੇ ਵਿੱਚ ਜਿਹੜੇ ਅਧਿਆਪਕ ਰੌਲਾ ਪਾ ਰਹੇ ਨੇ ਕਿ ਵਿਦਿਆਰਥੀਆਂ ਨੂੰ ਵਰਦੀਆਂ ਨਹੀਂ ਮਿਲਦੀਆਂ, ਵਿਦਿਆਰਥੀਆਂ ਨੂੰ ਕਿਤਾਬਾਂ ਨਹੀਂ ਮਿਲਦੀਆਂ, ਇਹਨਾਂ ਤੋਂ ਫੀਸਾਂ ਲਈਆਂ ਜਾਂਦੀਆਂ ਨੇ, ਅਧਿਆਪਕਾਂ ਦੀਆਂ ਤਨਖਾਹਾਂ ਕੱਟੀਆਂ ਜਾਂਦੀਆਂ ਨੇ, ਉਹੀ ਸਾਰੀਆਂ ਗੱਲਾਂ ਇਹ ਚਿੱਠੀ ਦੇ ਵਿੱਚ ਪਾਈਆਂ ਹੋਈਆਂ ਨੇ। ਵੀ ਤੇਰੀ ਚਿੱਠੀ ਤਾਂ ਪਈ ਹੈ ਸਾਨੂੰ। ਆਹ ਤੇਰੀ ਭਰਾਵਾ ਚਿੱਠੀ ਹੈ, ਤੇਰੇ ਉਸ ਅਫਸਰ ਦੀ ਚਿੱਠੀ ਹੈ ਜਿਹੜਾ ਸਾਨੂੰ ਗੁੰਡੇ ਕਹਿੰਦਾ। ਆਹ ਉਹਦੀ ਭੂਮਿਕਾ, ਆਹ ਉਹਦਾ ਫੈਸਲਾ। ਇਹ ਉਹਦੇ ਫੈਸਲੇ ਦੇ ਵਿੱਚ ਉਹਨੇ ਕਿਹਾ ਕਿ ਜਿਹੜੇ ਤਿੰਨ ਦੋਸ਼ ਲੱਗੇ ਆ ਮੈਨੇਜਮੈਂਟ ਤੇ, ਉਹ ਦਰੁਸਤ ਨੇ। ਕਿਉਂ ਨਹੀਂ ਹੁਣ ਤੱਕ ਕੋਈ ਕਾਰਵਾਈ ਹੋਈ? ਆਹੀ ਗੱਲਾਂ ਅਸੀਂ ਮਾਨਸਾ ਸ਼ਹਿਰ ਦੇ ਲੋਕਾਂ ਨੂੰ ਦੱਸਣ ਆਏ ਆਂ। ਜਿਹੜਾ ਇਸ ਵਿਧਾਨ ਸਭਾ ਦਾ ਸਪੀਕਰ ਕਹਿੰਦਾ ਇਹ ਵਿਹਲੜ ਲੋਕ ਤੁਰੇ ਫਿਰਦੇ ਨੇ, ਤੇ ਮਾਨ ਸਾਹਿਬ ਉਦੋਂ ਵੀ ਗਾਹਾਂ ਤੁਰਿਆ ਫਿਰਦਾ ਕਿ ਕਿਸਾਨੀ ਮੰਗਾਂ ਤੇ ਤਾਂ ਲੜਦੇ ਹੀ ਲੜਦੇ ਨੇ ਇਹ, ਇਹ ਸੱਸ ਨੂੰਹਾਂ ਦੇ ਰੌਲੇ 'ਚ ਵੀ ਆ ਜਾਂਦੇ ਨੇ, ਇਹ ਛੋਟੇ ਛੋਟੇ ਮਸਲਿਆਂ 'ਚ ਆ ਜਾਂਦੇ ਨੇ, ਇਹ ਪੈਰਲਲ ਸਰਕਾਰਾਂ ਚਲਾਉਂਦੇ ਨੇ। ਭਲਾ ਮਾਨ ਸਾਹਿਬ, ਸਾਨੂੰ ਇਹ ਦੱਸ ਵੀ ਇਹ ਸਕੂਲ ਦੇ ਵਿੱਚ ਬੱਚੇ ਕਿਹਦੇ ਪੜ੍ਹਦੇ ਆ? ਇੱਕ ਤੱਥ ਤੇਰੇ ਸਾਹਮਣੇ ਲਿਖਤੀ ਹੈ। ਆਹ ਤਾਂ ਡੀਸੀ ਦੀ ਰਿਪੋਰਟ ਹੈ ਨਾ ਬਈ, ਤੂੰ ਸਾਡੀ ਗੱਲ ਤਾਂ ਨਾ ਮੰਨ, ਤੂੰ ਸਾਡਾ ਹੱਥ ਲਿਖਤ ਤਾਂ ਨਾ ਮੰਨੇ, ਸਾਡਾ ਪਰਚਾ ਤਾਂ ਨਾ ਮੰਨੇ, ਤੂੰ ਇਹ ਗੱਲ ਨੂੰ ਇਨਕਾਰ ਕਰ ਸਕਦਾ ਹੈ ਵੀ ਜਿਹੜਾ ਮਾਨਸਾ ਦਾ ਬੀਐਡ ਦਾ ਕਾਲਜ ਹੈ, ਉੱਥੇ ਡੰਮੀ ਐਡਮਿਸ਼ਨਾਂ ਹੁੰਦੀਆਂ। ਇਹ ਕੋਈ ਲੁਕੀ ਛਿਪੀ ਗੱਲ ਹੈ ਤੇਰੇ ਕੋਲ? ਇੱਥੇ ਇੱਕ ਪਿੱਛੇ ਪੁਲਿਸ ਵਾਲਾ ਖੜਾ ਹੈ, ਉਹ ਸਾਡਾ ਤਾਂ ਦੱਸ ਰਿਹਾ ਵੀ ਕੌਣ ਕੌਣ ਆਏ ਨੇ, ਸਾਡੀਆਂ ਫੋਟੋਆਂ ਵੀ ਲਈ ਜਾਂਦਾ ਉਹ। ਉਹਨੇ ਕਦੇ ਇਹ ਜਿਹੜਾ ਮਾਨਸਾ ਦੇ ਵਿੱਚ ਬੀਐਡ ਦਾ ਸਕੂਲ ਹੈ, ਉਹਦੇ ਚਾਹੀਦੀ ਤੇ ਕਹਿੰਦੀ ਬੱਚੇ ਇੱਥੇ ਹੈ ਨਹੀਂ।